ਕਹਿੰਦੇ ਜਦੋਂ ਸਰਕਾਰਾਂ ਦੇ ਸਾਰੇ ਸਿਸਟਮ ਤੇ ਜੰਤਰ ਤੰਤਰ ਜਿਹੜੇ ਫੇਲ ਹੋ ਜਾਣ ਤੇ ਫਿਰ ਜਿਹੜੀ ਆਮ ਸੰਗਤ ਦੀ ਆਵਾਮ ਹੈ, ਚਾਹੇ ਹੜ੍ਹਾਂ ਦੀ ਤਰਾਸਦੀ ਦੀ ਗੱਲ ਹੋਵੇ, ਚਾਹੇ ਕੋਈ ਵੀ ਵੱਡੀ ਆਫਤ ਜਾਂ ਮੁਸੀਬਤ ਹੋਵੇ, ਜਦੋਂ ਸੰਗਤਾਂ ਜੂਝਣੀਆਂ ਸ਼ੁਰੂ ਕਰ ਦੇਣ, ਫਿਰ ਦਰਿਆਵਾਂ ਨੂੰ ਬੰਨ੍ਹ ਮਾਰਨੇ ਵੀ ਜਿਹੜੇ ਔਖੇ ਨਹੀਂ। ਤੁਸੀਂ ਹਿੰਦੂ ਧਰਮ ਦੇ ਵਿੱਚ ਰਮਾਇਣ ਦੇ ਵਿੱਚ ਕਹਾਣੀਆਂ ਸੁਣੀਆਂ ਹੋਣਗੀਆਂ ਬਜਰੰਗ ਬਲੀ ਹਨੂਮਾਨ ਦੀਆਂ, ਕਿ ਜਦੋਂ ਲੰਕਾ ਪਾਰ ਕਰਨੀ ਸੀ ਤੇ ਉਦੋਂ ਹਨੂਮਾਨ ਦੀ ਜਿਹੜੀ ਵਾਨਰ ਸੈਨਾ ਸੀ, ਉਹਨਾਂ ਇੱਕ ਸਮੁੰਦਰ ਦੇ ਉੱਪਰ ਜਿਹੜਾ ਵਾ ਬੰਨ੍ਹ ਮਾਰਿਆ ਸੀ, ਜਿਸ ਬੰਨ੍ਹ ਦੇ ਉੱਪਰ ਰਾਮ, ਰਾਮ, ਰਾਮ ਸ਼ਬਦ ਲਿਖਦਿਆਂ ਪੂਰੇ ਸਮੁੰਦਰ ਦੇ ਉੱਪਰ ਜਿਹੜਾ ਵਾ ਉਹ ਬੰਨ੍ਹ ਮਾਰ ਦਿੱਤਾ ਸੀ। ਇਹ ਰਮਾਇਣ ਦੀਆਂ ਕਹਾਣੀਆਂ ਨੇ, ਪਰ ਕੀ ਕਦੀ ਸੋਚਿਆ ਸੀ ਕਿ ਇਹ ਕਹਾਣੀਆਂ ਜਿਹੜੀਆਂ ਹਕੀਕਤ ਦੇ ਵਿੱਚ ਵੀ ਸੱਚ ਹੁੰਦੀਆਂ ਜਿਹੜੀਆਂ ਨਜ਼ਰ ਆਉਣਗੀਆਂ? ਸੋ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਮਕੌੜਾ ਪੱਤਣ ਦਾ ਵਾ। ਇੱਕ ਬੜੀ ਹੀ ਹੈਰਾਨਗੀਜਨਕ ਜਿਹੜੀ ਅਹਿਮ ਖਬਰ ਜਿਹੜੀ ਹੈ, ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਕਿ ਜਿਵੇਂ ਸਾਡੇ ਨਾਲ ਬਾਬਾ ਸੁਖਵਿੰਦਰ ਸਿੰਘ ਅਗਵਾਨ ਸਮੁੱਚੀਆਂ ਸੰਗਤਾਂ ਸਮੇਤ ਜਿਹੜਾ ਇਸ ਵੇਲੇ ਮਕੌੜਾ ਪੱਤਣ ਦਾ ਜਿਹੜਾ ਇਹ ਫੱਟੀਆਂ ਵਾਲਾ ਪਲਟੂਨ ਪੁਲ ਆ, ਇਹਦਾ ਦੌਰਾ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਹਦਾ ਮੁੱਖ ਕਾਰਨ ਹੈ ਕਿ ਅੱਜ ਇੱਥੇ ਇੱਕ ਧਾਰਮਿਕ ਸਮਾਗਮ ਦਾ ਜਿਹੜਾ ਵਾ ਆਯੋਜਨ ਕੀਤਾ ਗਿਆ ਵਾ, ਅਰਦਾਸਾਂ ਕੀਤੀਆਂ ਗਈਆਂ ਨੇ, ਅਰਦਾਸੇ ਸੋਧੇ ਗਏ ਨੇ। ਕਹਿੰਦੇ ਬਿਰਥੀ ਨਾ ਹੋਵਈ ਜਨ ਕੀ ਅਰਦਾਸ। ਕਹਿੰਦੇ ਜਦੋਂ ਅਰਦਾਸ ਕਰਕੇ ਸਿੰਘ ਅਰਦਾਸੇ ਸੋਧ ਕੇ ਕਿਸੇ ਕੰਮ ਦਾ ਮਨ ਬਣਾ ਲੈਣ, ਕਿੰਨਾ ਵੀ ਵੱਡਾ ਪ੍ਰੋਜੈਕਟ ਹੋਵੇ, ਕਰੋੜਾਂ ਦਾ ਪ੍ਰੋਜੈਕਟ ਹੋਵੇ, ਪਰ ਜਦੋਂ ਸੰਗਤ ਦਾ ਸਹਿਯੋਗ ਮਿਲ ਜਾਵੇ, ਸੰਗਤ ਦੇ ਸਹਿਯੋਗ ਵਾਸਤੇ ਤੁਹਾਨੂੰ ਦੱਸ ਦਈਏ ਕਿ ਮੈਂ ਗੱਲ ਬਾਹਲੀ ਘੁਮਾ ਫਿਰਾ ਕੇ ਨਾ ਕਰਾਂ। ਮਕੌੜਾ ਪੱਤਣ ਦਾ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ 78 ਸਾਲਾਂ ਤੋਂ ਜੋ ਪੱਕਾ ਪੁਲ ਹੈ, ਇਹਦੇ ਲਾਰੇ ਲੱਪੇ ਜਿਹੜੀਆਂ ਸਮੇਂ-ਸਮੇਂ ਦੀਆਂ ਤਤਕਾਲੀ ਸਰਕਾਰਾਂ ਜਿੱਥੇ ਦਿੰਦੀਆਂ ਰਹੀਆਂ, ਉੱਥੇ ਮੌਜੂਦਾ ਸਰਕਾਰਾਂ ਦੇ ਵੀ ਲਾਰੇ ਲੱਪਿਆਂ ਤੋਂ ਇਹ ਜੋ ਸੱਤ ਪਿੰਡ ਨੇ, ਜਿਨ੍ਹਾਂ ਦਾ ਸੰਪਰਕ ਹਰ ਬਰਸਾਤੀ ਮੌਸਮ ਦੇ ਵਿੱਚ ਹੜ੍ਹਾਂ ਦੇ ਦੌਰਾਨ ਜਿਹੜਾ ਵਾ ਉਹ ਟੁੱਟ ਜਾਂਦਾ, ਚਾਹੇ ਉਹ ਲਸਿਆਣ, ਭਰਿਆਲ, ਮੰਮੀਆਂ, ਚੱਕਰਾਂਝਾ, ਵੱਖੋ ਵੱਖ ਸੱਤ ਪਿੰਡ ਹੋਣ, ਤੇ ਇਹਨਾਂ ਪਿੰਡਾਂ ਦੀ ਜੋ ਤਰਾਸਦੀ ਇਹਨਾਂ ਹੜ੍ਹਾਂ ਦੌਰਾਨ ਹੋਈ ਆ, ਜੋ ਹਾਲਾਤ ਹੋਏ ਆ, ਜੋ ਮੰਜ਼ਰ ਤੁਸੀਂ ਦੇਖਿਆ ਵਾ, ਉਹ ਬਿਲਕੁਲ ਤਰਸਯੋਗ ਸੀਗਾ, ਰੌਂਗਟੇ ਖੜ੍ਹੇ ਕਰਨ ਦੇਣ ਵਾਲਾ ਸੀ, ਜਿਸ ਨੂੰ ਲੈ ਕੇ ਜਿੱਥੇ ਹੜ੍ਹਾਂ ਦੇ ਦੌਰਾਨ ਵੱਡੀਆਂ ਸੇਵਾਵਾਂ ਬਾਬਾ ਸੁਖਵਿੰਦਰ ਸਿੰਘ ਅਗਵਾਨ ਦੀਆਂ ਸਾਹਮਣੇ ਆਈਆਂ ਨੇ, ਉੱਥੇ ਵੱਡਾ ਜਿਹਾ ਦਿਲ ਕਰਕੇ ਇਹਨਾਂ ਨੇ ਇੱਕ ਅਰਦਾਸਾ ਸੋਧਿਆ ਵਾ ਸੰਗਤਾਂ ਦੀ ਆਵਾਜ਼ 'ਚ ਕਿ ਜੇਕਰ ਸਰਕਾਰਾਂ ਸਾਨੂੰ ਕੁਝ ਨਹੀਂ ਦੇ ਸਕਦੀਆਂ, ਲੋਕਾਂ ਨੂੰ ਸਰਕਾਰਾਂ ਤੋਂ ਉਮੀਦਾਂ ਟੁੱਟ ਚੁੱਕੀਆਂ ਨੇ, ਤੇ ਫਿਰ ਇਹਨਾਂ ਨੇ ਮਨ ਬਣਾ ਲਿਆ ਕਿ ਇੱਥੇ ਇੱਕ ਪੁਲ ਵੀ ਜਿਹੜਾ ਵਾ ਉਹ ਜ਼ਰੂਰ ਤਿਆਰ ਕੀਤਾ ਜਾਊਗਾ, ਜਿਸ ਸੋਚ ਨੂੰ ਲੈ ਕੇ ਅੱਜ ਦਾ ਇਹ ਵੱਡਾ ਪ੍ਰੋਗਰਾਮ ਹੋਇਆ। ਬੁਲਾਓ ਫਤਿਹ ਜੀ ਬਾਬਾ ਜੀ, ਜਾਣਕਾਰੀ ਦਿਓ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਮੁੱਚੇ ਸਿੱਖ ਜਗਤ ਨੂੰ ਨਿਰਲੇਪ ਟੀਵੀ ਨਾਲ ਜਿੰਨੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਜੁੜੀਆਂ, ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਮਕੌੜਾ ਪੱਤਣ ਵਿਖੇ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਰੱਬ ਵਰਗੀਆਂ ਰੂਹਾਂ ਨੇ ਬੈਠ ਕੇ ਮਹਾਰਾਜ ਦਾ ਹਰਜਸ ਕੀਤਾ, ਤੇ ਕੁਝ ਦਿਨ ਪਹਿਲਾਂ, 10-15 ਦਿਨ ਪਹਿਲਾਂ ਸਮੁੱਚੀ ਸੰਗਤ ਗੁਰਦੁਆਰਾ ਯਾਦਗਾਰ ਸ਼ਹੀਦਾਂ ਵਿਖੇ ਪਹੁੰਚੀ, ਜਿੱਥੇ ਸਾਡੇ ਵੀਰ ਜੀ, ਵੱਡੇ ਵੀਰ ਜੀ ਸਰਦਾਰ ਮਲਕੀਤ ਸਿੰਘ ਜੀ, ਸਰਪੰਚ ਸਾਹਿਬ ਸ਼ਾਮ ਨਗਰ, ਜਿਨ੍ਹਾਂ ਨਾਲ ਲੰਮਾ ਸਮਾਂ ਬੈਠ ਕੇ ਸੰਗਤ ਨਾਲ ਵਿਚਾਰ ਵਟਾਂਦਰਾ ਹੋਇਆ। ਉਸ ਤੋਂ ਬਾਅਦ ਸੰਗਤ ਰੂਪ ਵਿੱਚ ਆਪਾਂ ਸੰਗਤ ਨੂੰ ਬੇਨਤੀ ਕੀਤੀ ਵੀ ਆਪਾਂ ਉੱਥੇ ਆਵਾਂਗੇ ਤੇ ਜ਼ਮੀਨੀ ਪੱਧਰ ਨੂੰ ਪਹਿਲਾਂ ਸਮਝਾਂਗੇ। ਕੋਈ ਵੀ ਕੰਮ ਕਾਰਜ ਜਦੋਂ ਕਰਨਾ, ਮਹਾਰਾਜ ਦੇ ਓਟ ਆਸਰੇ ਸਦਕਾ, ਤੇ ਉਹਨੂੰ ਸਮਝ ਕੇ ਕਰਨਾ ਇੱਕ ਸਿਆਣਪ ਆ। ਤੇ ਜਦੋਂ ਆਪਾਂ ਇੱਥੇ ਆਣ ਕੇ ਵੇਖਿਆ ਤੇ 80 ਸਾਲ ਮੂੰਹ ਨਾ ਕਹਿਣਾ ਤੇ ਦਰਦ ਇੱਥੇ ਸੁਣਨ 'ਚ ਆਇਆ, ਵਿਚਾਰੇ ਜਿਹੜੇ ਪਾਰ ਰਹਿੰਦੇ ਨੇ ਸਿੰਘ, ਉਹਨਾਂ ਦੀਆਂ ਮੌਤ ਵੀ ਹੋ ਜੇ, ਕੋਈ ਸੁਵਿਧਾ ਨਹੀਂ, ਕੋਈ ਸਕੂਲ ਹੀ ਨਹੀਂ ਦੱਸਦੇ ਨਾ ਨਾ। ਸੋ ਇੱਕ ਹਿਸਾਬ ਦਾ ਇੱਕ ਅਲੱਗ ਸੂਬਾ ਹੀ ਹੈ।
ਬੜੀ ਦਰਦ ਭਰੀ ਦਾਸਤਾਨ ਹੈ ਜੀ ਇਹਨਾਂ ਪਿੰਡਾਂ ਦੀ।
ਹਾਂ, ਨਹੀਂ, ਰਿਐਲਿਟੀ ਆ। ਪਰ ਆਪਾਂ ਇਸ ਗੱਲ ਨੂੰ ਮੁੱਖ ਰੱਖਦੇ ਹੋਇਆਂ ਤੇ ਜਿੰਨੇ ਵੀ ਇਹ ਗੁਰੂ ਦੀਆਂ ਸੰਗਤਾਂ ਸੱਤ ਨਗਰਾਂ ਦੀਆਂ ਇਕੱਠੀਆਂ ਹੋਈਆਂ, ਆਪਾਂ ਇਹਨਾਂ ਨੂੰ ਇੱਕੋ ਹੀ ਬੇਨਤੀ ਕੀਤੀ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਤੇ ਆਪਾਂ ਇਹਦੇ ਤੇ ਇੱਕ ਤਾਂ 6 ਜਨਵਰੀ ਨੂੰ ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਕੇਹਰ ਸਿੰਘ ਦਾ ਦਿਨ ਸਮੁੱਚੇ ਸਿੱਖ ਜਗਤ ਦੇ ਸਹਿਯੋਗ ਤੇ ਅਸੀਸਾਂ ਸਦਕਾ ਮਨਾਇਆ ਜਾ ਰਿਹਾ। ਉਹਦੇ ਕਰਕੇ ਸੰਗਤ ਨੂੰ ਬੇਨਤੀ ਆਪਾਂ ਕਰਦੇ ਹਾਂ। ਤੇ 6 ਜਨਵਰੀ ਤੋਂ ਬਾਅਦ ਜਿਹੜਾ ਆਪਾਂ ਕੱਚਾ ਪੁਲ ਆ, ਉਹ ਤੇ ਗੁਰੂ ਸਾਹਿਬਾਨ ਤਰਸ ਕਰੇ, ਉਹਨੂੰ ਆਪਾਂ ਉਹਦੇ ਤੇ ਛੇਤੀ 6 ਤੋਂ ਬਾਅਦ ਆਪਾਂ ਉਹਦੇ ਤੇ ਫੈਸਲਾ ਲੈ ਕੇ ਤੇ ਉਹਨੂੰ ਅੱਗੇ ਲੈ ਕੇ ਚੱਲਾਂਗੇ। ਜਿਹੜੀ ਪੱਕੇ ਪੁਲ ਦੀ ਗੱਲ ਆ, ਕਿਉਂਕਿ ਉਹ ਤੁਸੀਂ ਵੀ ਸਮਝਦੇ ਹੋ, ਜਿਹੜੀਆਂ ਸਰਕਾਰਾਂ ਜਾਂ ਕੇਂਦਰ ਜਾਂ ਪੰਜਾਬ, ਥੋੜ੍ਹੀ ਜਿਹੀ ਉਹਨਾਂ ਨੂੰ ਪਿੰਚ ਤਾਂ ਹੋਣੀ ਹੈ ਗੱਲ। ਚਲੋ ਆਪਾਂ ਕਹਿੰਦੇ ਆਪਾਂ ਸਰਕਾਰ ਨਾਲ ਤਕਰਾਰ ਨਹੀਂ ਚਾਹੁੰਦੇ, ਸੰਗਤਾਂ ਵੀ ਨਹੀਂ ਚਾਹੁੰਦੀਆਂ, ਤੇ ਤਾਲਮੇਲ ਬਣਾ ਕੇ ਇਸ ਕਾਰਜ ਨੂੰ ਸਿਰੇ ਚੜ੍ਹਾਈਏ ਆਪਾਂ, ਕਿਉਂਕਿ ਸੰਗਤਾਂ ਦੀ ਅਸੀਸ ਲੈਣੀ ਚਾਹੀਦੀ ਹੈ। ਇਹ ਬਹੁਤ ਤੰਗੀ ਤੋਸ਼ੀ 'ਚ ਬੈਠੇ ਨੇ ਸਿੰਘ। ਸੋ ਸਾਰੇ ਧਰਮਾਂ ਦਾ ਆਪਾਂ ਸਤਿਕਾਰ ਕਰਦੇ ਹਾਂ, ਹਿੰਦੂ, ਮੁਸਲਿਮ, ਸਿੱਖ, ਈਸਾਈ। ਇਹ ਕੋਈ ਕਿਸੇ ਵਿਅਕਤੀਗਤ ਤੌਰ ਤੇ ਕਿਸੇ ਸਿੱਖ ਧਰਮ ਦਾ ਨਹੀਂ ਹੈ। ਇੱਥੇ ਸਾਰੇ ਆਪਾਂ ਧਰਮਾਂ ਵਾਲੇ ਇਕੱਠੇ ਹੋ ਕੇ ਇਸ ਲੜਾਈ ਨੂੰ ਜਿੱਤੀਏ। ਸੋ ਮੈਂ ਇਹੀ ਬੇਨਤੀ ਕਰਦਾ ਵੀ ਆਪਾਂ ਜਲਦੀ ਜਿਹੜੀ ਸ਼ਹੀਦਾਂ ਦੀ ਜਥੇਬੰਦੀ, ਉਹਦੇ ਵੱਲੋਂ ਆਪਾਂ ਜਲਦੀ 6 ਜਨਵਰੀ ਤੋਂ ਬਾਅਦ ਦੁਬਾਰਾ ਮੀਟਿੰਗ ਕਰਕੇ ਅਗਲੀ ਰੂਪਰੇਖਾ ਤਿਆਰ ਕਰਾਂਗੇ।
ਬਿਲਕੁਲ ਜੀ, ਇਹਨਾਂ ਤੋਂ ਇਲਾਵਾ ਸਾਡੇ ਨਾਲ ਸਰਪੰਚ ਮਲਕੀਤ ਸਿੰਘ ਨੇ, ਜੋ ਸਮੇਂ-ਸਮੇਂ ਸਿਰ ਕਿਸੇ ਤਰ੍ਹਾਂ ਦਾ ਵੀ ਸੰਘਰਸ਼ ਹੋਵੇ, ਚਾਹੇ ਪਹਿਲਾ ਅੰਦੋਲਨ ਹੋਵੇ, ਸੰਘਰਸ਼ ਹੋਵੇ ਦਿੱਲੀ ਵਾਲਾ, ਕਿਸਾਨੀ ਅੰਦੋਲਨ, ਮੁੱਖ ਤੌਰ ਤੇ ਜਿਹੜਾ ਵਾ ਹਰ ਐਕਟੀਵਿਟੀ ਦੇ ਵਿੱਚ ਮੂਹਰੇ ਰਹੇ ਆ। ਕਿਵੇਂ ਦੇਖਦੇ ਹੋ, ਬੜਾ ਵੱਡਾ ਪ੍ਰੋਜੈਕਟ ਆ, ਕਰੋੜਾਂ ਦੇ ਖਰਚੇ ਨੇ, ਕੀ ਉਮੀਦਾਂ ਕੀਤੀਆਂ ਜਾ ਸਕਦੀਆਂ ਸੰਗਤਾਂ?
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸੰਗਤਾਂ ਨੂੰ ਦੱਸਣਾ ਚਾਹੁੰਦਾ, ਪੂਰੇ ਪੰਜਾਬ ਦੀਆਂ ਸੰਗਤਾਂ ਨੂੰ, ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਨੂੰ, ਕਿ ਵੇਖੋ, ਸਾਡੇ ਪੰਜਾਬ ਦਾ ਇੱਕ ਅਜਿਹਾ ਹਿੱਸਾ ਵੀ ਹੈ ਜਿਹਦੇ ਬਾਰੇ ਸ਼ਾਇਦ ਬਹੁਤ ਘੱਟ ਸੰਗਤਾਂ ਨੂੰ ਪਤਾ ਹੋਏਗਾ ਕਿ ਜਿਹੜਾ ਪੂਰੇ ਪੰਜਾਬ ਨਾਲੋਂ ਹੀ ਟੁੱਟਿਆ ਹੋਇਆ, ਜਿਹਦਾ ਵਿਚਕਾਰ ਜਿਹੜਾ ਦਰਿਆ ਵਗ ਰਿਹਾ ਰਾਵੀ ਜੀ, ਤੇ ਸੱਤ ਪਿੰਡ ਜਿਹੜੇ ਪਾਰ ਜਿਹੜੇ ਲਹਿੰਦੇ ਪੰਜਾਬ ਵਾਲੀ ਬਾਹੀ ਜਿਹੜੇ ਸਾਡੇ ਵਸਦੇ ਨੇ ਜੀ। ਤੇ ਪਰ ਉਹਨਾਂ ਕੋਲ ਕੋਈ ਵੀ ਸਾਧਨ ਨਹੀਂ ਦਰਿਆ ਪਾਰ ਕਰਨ ਦੀ। ਆਹ ਜਿਹੜਾ ਪੁਲ ਹੈ ਜਿੱਥੇ ਆਪਾਂ ਖੜ੍ਹੇ ਹਾਂ, ਆਰਜੀ ਪੁਲ ਜੀ, ਇਹਦੀ ਵੀ ਕੋਈ ਬੁਨਿਆਦ ਨਹੀਂ, ਇਹਦਾ ਕੋਈ ਪਤਾ ਹੀ ਨਹੀਂ ਕਦੋਂ ਪਾਣੀ ਵੱਧ ਆ ਗਿਆ ਤੇ ਕਦੋਂ ਇਹਦਾ ਵਹਾਅ 'ਚ ਇਹਨੇ ਵਹਿ ਜਾਣਾ ਜੀ। ਤੇ ਇਹ ਵੀ ਕਦੀ ਇਹ ਵਹਿ ਜਾਂਦਾ, ਕਦੀ ਇਹ ਬਣ ਜਾਂਦਾ, ਵੀ ਇਹ ਅਮਲੀ ਰੂਪ 'ਚ, ਸਥਾਈ ਰੂਪ 'ਚ ਨਹੀਂ ਕਾਇਮ ਜੀ ਇਹ। ਤੇ ਮੈਂ ਦੱਸਣਾ ਚਾਹੁੰਦਾ ਸੰਗਤਾਂ ਨੂੰ ਕਿ ਸੱਤਾਂ ਪਿੰਡਾਂ ਦੀਆਂ ਸੰਗਤਾਂ ਜਦੋਂ ਕਿਤੇ ਕੋਈ ਸਰੀਰਕ ਕੋਈ ਭੱਜ ਟੁੱਟ ਆ ਜਾਂਦੀ ਆ, ਵੱਡੀ ਮੁਸ਼ਕਲ ਆ ਜਾਂਦੀ ਆ, ਤੇ ਇਲਾਜ ਲਈ ਕੋਈ ਹਸਪਤਾਲ ਨਹੀਂ, ਕੋਈ ਸਕੂਲ ਨਹੀਂ ਵੱਡਾ ਜੀ, ਮਿਡਲ ਸਕੂਲ ਆ ਸੱਤਾਂ ਪਿੰਡਾਂ ਕੋਲ।
ਵੱਡੀਆਂ ਮੁਸ਼ਕਲਾਂ।
ਤੇ ਐਜੂਕੇਸ਼ਨ ਬੱਚਿਆਂ ਕਿੱਥੋਂ ਲੈਣੀ ਆ ਜੀ? ਆਹ ਦਰਿਆ ਕੌਣ ਪਾਰ ਕਰੇ ਰੋਜ਼? ਆਹ ਵੇਖੋ, ਮੈਂ ਦੱਸਣ ਲੱਗਾ ਕੈਮਰਾਮੈਨ, ਤੁਸੀਂ ਵੇਖੋ, ਇੱਦਾਂ ਲੰਘਦੇ ਆ ਜੀ ਟਰੈਕਟਰ ਇੱਕ ਨੂੰ ਇੱਕ ਪਾ ਕੇ ਜੀ। ਤੇ ਅਜੇ ਇਹ ਖਾਲੀ ਜਾ ਰਹੇ ਹੋਣੇ ਨੇ, ਟਰਾਲੀ ਲੈ ਕੇ ਆਉਣੀ ਹੈ ਨਾ ਪਾ ਕੇ ਉੱਧਰੋਂ ਜੀ।
ਟਰਾਲੀ ਲੈ ਕੇ ਆਉਣੀ।
ਤੇ ਜੇ ਪਾਣੀ ਵੱਧ ਗਿਆ, ਆ ਕੁਦਰਤੀ ਤੁਹਾਡੇ ਸਾਹਮਣੇ ਆ ਜੀ, ਮੈਂ ਦੱਸਣਾ ਚਾਹੁੰਦਾ ਕਿ ਜਦੋਂ ਇਹ ਤੋਂ ਥੋੜ੍ਹਾ ਪਾਣੀ ਵੱਧਦਾ ਹੋਵੇਗਾ, ਕਿਸ ਹਾਲਤ 'ਚ ਜਾਂਦੇ ਹੋਣਗੇ। ਤੇ ਇਹਨਾਂ ਤੇ 47 ਤੋਂ ਬਾਅਦ ਹੁਣ ਤੱਕ ਸੰਘਰਸ਼ ਹੀ ਕੀਤਾ ਜੀ ਇਹਨਾਂ, ਅਜੇ ਵੀ ਸੰਘਰਸ਼ ਕਰ ਰਹੇ ਨੇ। ਤੇ ਦੁਨੀਆ ਕਿੱਥੇ ਪਹੁੰਚ ਗਈ ਆ, ਕਿੰਨੀ ਤਰੱਕੀ ਹੋ ਗਈ ਆ ਜੀ, ਤੇ ਪਰ ਅਸੀਂ ਕਿੱਥੇ ਖਲੋਤੇ ਆ, ਉਹਦੀ ਇੱਕ ਤਸਵੀਰ ਆਪ ਜੀ ਦੇ ਸਾਹਮਣੇ ਆ ਜੀ। 79-80 ਸਾਲ ਹੋ ਚੱਲੇ ਆ ਦੇਸ਼ ਆਜ਼ਾਦ ਹੋਏ ਨੂੰ। ਪੰਜਾਬ ਸੈਂਟਰ ਸਰਕਾਰਾਂ ਕਿੰਨੀਆਂ ਬਣ ਗਈਆਂ, ਕਿੰਨੀਆਂ ਬਦਲ ਗਈਆਂ, ਪਰ ਅੱਜ ਵੀ ਸੱਤ ਪਿੰਡ ਪੰਜਾਬ ਦੇ ਉਵੇਂ ਹੀ ਵਸ ਰਹੇ ਨੇ ਜਿੱਦਾਂ 47 ਤੋਂ ਪਹਿਲਾਂ ਸੀ ਜੀ। ਤੇ ਇਹ ਬੜਾ ਇੱਕ ਵੱਡਾ ਦੁੱਖ ਹੈ ਇਹਨਾਂ ਦਾ। ਪਿੱਛੇ ਵੀ ਇੱਕ ਵੀਰ ਆ ਰਿਹਾ ਟਰੈਕਟਰ ਲੈ ਕੇ।
ਆਹ ਦੇਖੋ।
ਉਧਰੋਂ ਟਰਾਲੀ ਆਊਗੀ, ਇਹਨਾਂ ਪਾ ਕੇ ਲਿਆਉਣੀ ਭਰਾਵਾਂ ਨੇ। ਗੰਨਾ ਵਾ ਉਸ ਪਾਸੇ, ਫਸਲਾਂ ਨੇ।
ਚਾਰ ਚਾਰ ਟਰੈਕਟਰ ਪਾ ਕੇ।
ਫਸਲ ਤੇ ਕੱਢ ਲਈ, ਤੇ ਜੇ ਸਰੀਰਕ ਕੋਈ ਦੁੱਖ ਆ ਜਾਂਦਾ, ਦੱਸੋ ਕਿਹੜੇ ਪਾਸੇ ਜਾਣਾ, ਕਿਹੜੇ ਪਾਸੇ ਜਾਣਗੇ? ਨਾ ਇਹਨਾਂ ਦੇ ਕਿਹੜਾ ਸਾਧਨ ਇਹਨਾਂ ਕੋਲ? ਸੋ ਸੰਗਤ ਜੀ, ਇਹ ਬੜਾ ਵੱਡਾ ਦੁੱਖ ਹੈ ਤੇ ਇਨਸਾਨੀਅਤ ਦੇ ਨਾਤੇ ਮੈਂ ਬੇਨਤੀ ਕਰਦਾ ਸਭ ਸੰਗਤਾਂ ਨੂੰ ਕਿ ਆਪਾਂ ਬਾਬਾ ਜੀ ਦਾ ਸਾਥ ਦੇਣਾ ਆਪਾਂ। ਤੇ ਹੁਣ ਗੱਲ ਆ ਗਈ ਆ ਅਸਲੀ ਸਰਕਾਰ ਤੇ ਜੀ, ਉਸ ਸਰਕਾਰ ਤੇ ਜਿਹਦਾ ਸਾਰਾ ਕੁਝ ਹੀ ਹੈ, ਜਿਹਦੇ ਅਧੀਨ ਇਹ ਸਾਰੇ ਦਰਿਆ ਵਹਿੰਦੇ, ਸਭ ਕੁਝ ਵਹਿੰਦਾ। ਇਹ ਹੁਣ ਇਹ ਕਾਰਜ ਉਸ ਸਰਕਾਰ ਨੇ ਆਪਣੇ ਸੇਵਕਾਂ ਕੋਲੋਂ ਕਰਾਉਣਾ ਜੀ।
ਭਾਵ ਅਕਾਲ ਪੁਰਖ ਤੇ।
ਬਿਲਕੁਲ ਜੀ। ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਇੱਥੇ ਜੀ, ਸੱਤਾਂ ਪਿੰਡਾਂ ਦੀ ਸੰਗਤ ਇਕੱਤਰ ਹੋਈ ਜੀ ਤੇ ਗੁਰੂ ਮਹਾਰਾਜ ਪਾਤਸ਼ਾਹ ਜੀ ਅੱਗੇ ਬੇਨਤੀ ਕੀਤੀ ਗਈ। ਬੇਨਤੀ ਤੇ ਰੋਜ਼ ਹੀ ਕਰਦੇ ਆ ਜੀ ਇਹ, ਕਿਉਂਕਿ ਜਿਹੜੇ ਦੁੱਖਾਂ 'ਚ ਘਿਰੇ ਆ ਤੇ ਮੁਸੀਬਤਾਂ 'ਚ ਘਿਰੇ ਆ, ਬੇਨਤੀ ਤੇ ਰੋਜ਼ਾਨਾ ਹੀ ਕਰਦੇ ਆ। ਅੱਜ ਸਪੈਸ਼ਲ ਪਾਤਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲਿਆ ਗਿਆ, ਇੱਥੇ ਲਿਆ ਕੇ ਪਾਤਸ਼ਾਹ ਜੀ ਦੇ ਚਰਨ ਪਵਾਏ ਗਏ ਨੇ। ਮਹਾਰਾਜ ਜੀ ਪਾਤਸ਼ਾਹ ਅੱਗੇ ਬੇਨਤੀ ਕੀਤੀ ਗਈ ਆ ਕਿ ਮਹਾਰਾਜ ਕਿਰਪਾ ਕਰੋ ਸੱਚੇ ਪਾਤਸ਼ਾਹ। ਤੇ ਆਪਾਂ ਸਭ ਜਾਣਦੇ ਹਾਂ, ਜਿੱਥੇ ਕਿਰਪਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹੋ ਜਾਂਦੀ ਹੈ ਨਾ, ਫਿਰ ਕੋਈ ਕਮੀ, ਕੋਈ ਤਰੁੱਟੀ ਕਦੇ ਵੀ ਨਹੀਂ ਰਹਿ ਜਾਂਦੀ। ਗੁਰੂ ਪਾਤਸ਼ਾਹ ਸੰਗਤਾਂ 'ਚ ਆਪ ਵਸ ਕੇ ਫਿਰ ਸੇਵਾ ਲੈ ਲੈਂਦਾ। ਤੇ ਜਿੱਦਾਂ 4000 ਏਕੜ ਰਕਬਾ ਜਿਹੜਾ ਬਾਬਾ ਜੀ ਵੱਲੋਂ ਕਣਕ ਦੀ ਬਿਜਾਈ ਕੀਤੀ ਗਈ, ਪੰਜ ਬੰਨ੍ਹ ਜਿਹੜੇ ਬੰਨ੍ਹੇ ਗਏ, ਇਸ ਤੋਂ ਇਲਾਵਾ ਜਿਹੜੀ ਹੋਰ ਸੇਵਾ ਪਤਾ ਨਹੀਂ ਕਿੱਡੀ ਕੁ ਪਾਤਸ਼ਾਹ ਨੇ ਲਈ, ਤੇ ਇਹ ਵੀ ਸੇਵਾ ਗੁਰੂ ਪਾਤਸ਼ਾਹ ਮਿਹਰ ਕਰਨਗੇ ਸੰਗਤਾਂ ਦੇ ਸਾਥ ਸਹਿਯੋਗ ਨਾਲ। ਇਹਨਾਂ ਵੀਰਾਂ ਨੂੰ, ਇਹਨਾਂ ਸੱਤਾਂ ਪਿੰਡਾਂ ਨੂੰ ਨਵਾਂ ਪੁਲ ਜਿਹੜਾ ਛੇਤੀ ਜਿਹੜਾ ਵੇਖਣ ਨੂੰ, ਲੰਘਣ ਨੂੰ ਉਹ ਮਿਲੇਗਾ ਜੀ ਉਹ।
ਬਿਲਕੁਲ ਜੀ, ਕਹਿੰਦੇ ਵਿੱਚ ਕਰਤਾ ਪੁਰਖ ਖਲੋਆ, ਫਿਰ ਵਾਲ ਨਾ ਵਿੰਗਾ ਹੋਆ। ਜੇਕਰ ਡੇਰਾ ਬਾਬਾ ਨਾਨਕ ਦੀਆਂ ਅਰਦਾਸਾਂ ਨੇ ਜਿਹੜੀਆਂ ਪਾਕਿਸਤਾਨ ਲਾਂਘੇ ਦੀਆਂ, ਉਹ ਪ੍ਰਵਾਨ ਹੋ ਸਕਦੀਆਂ ਨੇ। ਤੁਹਾਨੂੰ ਪਤਾ ਕਿ ਲੰਬਾ ਸਮਾਂ ਜਿਹੜੀਆਂ ਨੇ ਲੜੀਵਾਰ ਅਰਦਾਸਾਂ ਵੱਖੋ ਵੱਖ ਜਥੇਬੰਦੀਆਂ ਵੱਲੋਂ, ਆਮ ਸੰਗਤਾਂ ਵੱਲੋਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਸਨ ਤੇ ਉਹ ਅਰਦਾਸਾਂ ਜਿਹੜੀਆਂ ਪ੍ਰਵਾਨ ਹੋਈਆਂ ਸਨ। ਤੇ ਲਾਂਘਾ ਜਿਹੜਾ ਵਾ ਜੇਕਰ ਪਾਕਿਸਤਾਨ ਨੂੰ ਕੋਰੀਡੋਰ ਦਾ ਬਣ ਸਕਦਾ ਤੇ ਇੱਥੇ ਮਕੌੜਾ ਪੱਤਣ ਦੇ ਉੱਪਰ ਜਿਹੜਾ ਪੁਲ ਕਿਉਂ ਨਹੀਂ ਬਣ ਸਕਦਾ? ਇੱਕ ਸੋਚ ਨੂੰ ਲੈ ਕੇ ਨੇ ਚੱਲੇ ਨੇ ਬਾਬਾ ਸੁਖਵਿੰਦਰ ਸਿੰਘ ਜੀ। ਅਰਦਾਸਾ ਸੋਧਿਆ ਗਿਆ ਵਾ ਸੰਗਤਾਂ ਦੀ ਆਵਾਜ਼ ਦੇ ਉੱਤੇ, ਕਿਉਂਕਿ ਸੰਗਤਾਂ ਜਿਹੜੀਆਂ ਨੇ ਸਰਕਾਰ ਦੇ ਲਾਰਿਆਂ ਤੋਂ ਅੱਕ ਚੁੱਕੀਆਂ ਨੇ, ਥੱਕ ਚੁੱਕੀਆਂ ਨੇ, ਦੁਖੀ ਹੋ ਚੁੱਕੀਆਂ ਨੇ। ਸੋ ਉਮੀਦਾਂ ਜਿਹੜੀਆਂ ਨੇ ਸਰਕਾਰਾਂ ਤੋਂ ਛੱਡ ਚੁੱਕੀਆਂ ਨੇ। ਸੋ ਇੱਕ ਆਸ ਦੀ ਨਵੀਂ ਕਿਰਨ ਆ ਜਿਹੜੀ ਬਾਬਾ ਸੁਖਵਿੰਦਰ ਸਿੰਘ ਨੂੰ ਲੈ ਕੇ ਜਿਵੇਂ ਇੱਥੇ ਅਰਦਾਸਾਂ ਕੀਤੀਆਂ ਗਈਆਂ ਨੇ। ਉਹਨਾਂ ਨੇ ਕਿਹਾ ਕਿ ਉਹ ਦਿਨ ਦੂਰ ਨਹੀਂ ਜਦੋਂ ਉਹਨਾਂ ਦੀਆਂ ਅਰਦਾਸਾਂ ਪ੍ਰਵਾਨ ਹੋਣਗੀਆਂ। ਸੰਗਤਾਂ ਦਾ ਪੂਰਨ ਸਹਿਯੋਗ ਚਾਹੀਦਾ। ਸਹਿਯੋਗ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਜੇਕਰ ਸੰਗਤਾਂ ਵਹੀਰਾਂ ਘੱਤ ਕੇ ਇਸ ਪ੍ਰੋਜੈਕਟ ਨੂੰ ਨੇਪਰੇ ਚਾੜ੍ਹਨ ਵਾਸਤੇ ਜਿਹੜਾ ਵਾ ਉਹ ਚੱਲ ਪੈਣ, ਵਹੀਰਾਂ ਘੱਤ ਕੇ ਇਸ ਸੇਵਾ ਦੇ ਕੁੰਭ ਦੇ ਵਿੱਚ ਜਿਹੜਾ ਵਾ ਆਪਣਾ ਪੂਰਨ ਸਹਿਯੋਗ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਦੇਣ, ਕੋਈ ਵੀ ਅੜਿੱਕੇ ਨਾ ਡਾਹੁਣ। ਤੇ ਉਹ ਦਿਨ ਦੂਰ ਨਹੀਂ ਜਦੋਂ ਮਕੌੜਾ ਪੱਤਣ ਪਾਰ ਵਸਦੇ ਜਿਹੜੇ ਸੱਤ ਪਿੰਡ ਨੇ, ਉਹ ਹਿੰਦੁਸਤਾਨ ਦੇ ਨਾਲ ਜਿਹੜਾ ਉਹਨਾਂ ਦਾ ਸੰਪਰਕ ਆ ਜਿਹੜਾ ਜੁੜ ਜਾਵੇਗਾ। ਹੁਣ ਤੱਕ ਲਈ ਇੰਨਾ ਹੀ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।